ਸਤਿ ਸ੍ਰੀ ਅਕਾਲ ਭੈਣੋ ਭਰਾਓ, ਕੀ ਹਾਲ ਆ? ਰਾਜੀ ਬਾਜੀ? ਚੱਲ ਭੈਣੋ ਭਰਾਓ, ਰਾਜੀ ਬਾਜੀ ਰਿਹਾ ਕਰੋ। ਤੇ ਅੱਜ ਐਤਵਾਰ ਆ ਨੀ, ਨਿਆਣੇ ਨਹੀਂ ਹੋਣੇ ਤੁਹਾਡੇ ਘਰੇ ਹੀ, ਛੁੱਟੀਆਂ ਪੈ ਗਈਆਂ ਨੀ ਵੱਡੇ ਦਿਨਾਂ ਦੀਆਂ ਭੈਣੋ ਨਿਆਣਿਆਂ ਨੂੰ। ਤੇ ਨਹੀਂ ਭੈਣ ਭਰਾ ਸੱਚੀ ਬੜਾ ਪਿਆਰ ਕਰਦੀਆਂ ਭੈਣਾਂ ਹੈ ਨਾ, ਤਿੰਨ ਚਾਰ ਭੈਣਾਂ ਤੇ ਜਿਹੜੀਆਂ ਤੇ ਬੜਾ ਹੀ ਕਰਦੀਆਂ ਆ। ਤੇ ਕੀ ਕਰਾਂ ਵੀ ਨਹਾਉਣ ਲੱਗੀ ਹਾਂ ਤੇ ਸੋਚਿਆ ਵੀ ਚੱਲ ਇਦਾਂ ਕਰਨੀ, ਨਹਾਉਣੀ ਬਾਅਦ ਚ, ਪਹਿਲਾਂ ਵੀਡੀਓ ਬਣਾ ਲੈਂਦੀ ਆ। ਤੇ ਸਮਝ ਨਹੀਂ ਆਉਣ ਡਈ ਵੀ ਕੁੜੀ ਦੇ ਲੈਣ ਜਾਣਾ, ਇੱਕ ਫਰਾਕ ਲੈਣ ਜਾਣਾ, ਲੈ ਕੇ ਆਵਾਂ ਕਿ ਨਾ ਆਵਾਂ। ਇਹਦਾ ਵੀ ਜਨਮ ਦਿਨ ਆਉਣ ਡਿਆ ਹੈ ਨਾ, ਬੜਾ ਚਾਅ ਹੁੰਦਾ ਇਹਦੇ ਜਨਮ ਦਿਨ ਤੇ। ਵੀ ਸਮਝ ਨਹੀਂ ਆਉਂਦੀ ਵੀ ਇਹਦੀ ਫਰਾਕ ਲੈ ਆਵਾਂ, ਹੋਰ ਵੀ ਇੱਕ ਅੱਧੀ ਚੀਜ਼ ਲਿਆਉਣੀ ਆ ਕਿ ਜਾਂ ਅਜੇ ਠਹਿਰ ਕੇ ਲਿਆਵਾਂ। ਵੇਹਨੀ ਆ ਹੁਣ ਮੈਂ ਲੈ ਕੇ ਆਉਂਦੀ ਆ ਕਿ ਨਹੀਂ ਲੈ ਕੇ ਆਉਂਦੀ। ਤੇ ਉਹਦਾ ਐਤਵਾਰ, ਪਤਾ ਨਹੀਂ ਦੁਕਾਨਾਂ ਦੁਕੂਨਾਂ ਭੈਣ ਖੁੱਲੀਆਂ ਹੋਣ ਕਿ ਨਾ ਖੁੱਲੀਆਂ ਹੋਣ। ਤੇ ਵੇਹਨੀ ਆ ਹਿਸਾਬ ਲਾ ਕੇ ਜਾਂਦੀ ਆ ਕਿ ਨਹੀਂ ਜਾਂਦੀ। ਤੇ ਹੋਰ ਤੁਸੀਂ ਸੁਣਾਓ ਭੈਣੋ, ਤੁਸੀਂ ਸਾਗ ਸੂਗ ਬਣਾਉਂਦੀਆਂ ਜੇ? ਮੈਂ ਤੇ ਉਦੋਂ ਮੰਮੀ ਦੇ ਘਰ ਹੀ ਬਣਾਇਆ ਹੈ ਨਾ ਸਾਗ, ਤੇ ਉਹ ਮੁੜ ਕੇ ਉੱਥੇ ਦੋ ਤਿੰਨ ਵਾਰੀ ਖਾ ਲਿਆ ਤੇ ਮੁੜ ਕੇ ਫਿਰ ਮੈਂ ਲੈ ਕੇ ਨਹੀਂ ਆਈ। ਤੇ ਮੰਮੀ ਦਾ ਫੋਨ ਆਇਆ ਰਾਤੀ ਪੁੱਛਣ ਡਈ, ਕਹਿੰਦੀ ਨਹੀਂ ਤੂੰ ਸਾਗ ਨਹੀਂ ਲੈ ਕੇ ਗਈ? ਮੈਂ ਕਿਹਾ ਹੁਣ ਮੈਂ ਮਰਨਾ ਇੰਨਾ ਸਾਗ ਖਾ ਖਾ ਕੇ, ਇੱਥੇ ਦੋ ਤਿੰਨ ਵਾਰੀ ਖਾ ਹੀ ਲਿਆ ਆ, ਹੁਣ ਸਾਗ ਹੀ ਖਾਈ ਜਾਣਾ ਆ। ਤੇ ਹੁਣ ਫੇਰ ਚੱਲ ਜਾਂਗੀ ਤੇ ਫੇਰ ਜਾ ਕੇ ਲੈ ਆਵਾਂਗੀ ਹਨਾ। ਤੇ ਹੋਰ ਤੁਸੀਂ ਸੁਣਾਓ, ਤੁਸੀਂ ਖਾਂਦੀਆਂ ਜੇ ਸਾਗ ਸੂਗ? ਤੇ ਚੱਲ ਭੈਣ, ਮੈਂ ਕਿ ਡਈ ਬਾਹਰ ਝਾੜੂ ਝੂੜੂ ਲਾਉਣ, ਤੇ ਮੈਂ ਵੀ ਪਾਣੀ ਗਰਮ ਕਰਨ ਵਾਸਤੇ ਰੱਖ ਕੇ ਆਈ ਆ, ਤੇ ਕਰ ਲਾਂ ਗਰਮ ਪਾਣੀ ਤੇ ਫੇਰ ਵੇਹਨੀ ਆ। ਤੇ ਚਲੋ ਨੀ ਭੈਣ, ਤੁਹਾਨੂੰ ਨਾ ਮੈਂ ਵਿਖਾ ਲਈ, ਮੈਂ ਕਿਹੜੀ ਝਾੜੂ ਲਾਉਣ ਬਾਹਰ। ਮੈਂ ਕਿ ਜਾਣਾ ਫਿਰ ਅੱਜ ਹੈਂ। ਆ ਸਾਡੇ ਗਵਾਂਢੀਆਂ ਦਾ ਘਰ, ਮੈਂ ਕਦੇ ਝਾੜੂ ਲਾਉਣ। ਸਾਡੇ ਬੂਟੇ ਇੱਥੇ ਬੂਟੇ ਸਗੋਂ ਮੈਂ ਕਿਹਾ ਅਸੀਂ ਬਾਹਰ ਰੱਖ ਕੇ ਤੇ ਪਾਣੀ ਬਿਲਕੁਲ ਹੀ ਦੇਣੋਂ ਹਟ ਗਈਆਂ ਹਨਾ ਅੰਦਰ। ਸੋ ਹਾਏ, ਆ ਕਿੰਨੇ ਸੁੱਟਿਆ ਇੱਥੇ ਟਾਇਲਟ ਪੇਪਰ? ਪੁਰਾਣਾ ਵਾਲਾ ਵਾ। ਅੱਛਾ ਠੀਕ ਆ। ਤੇ ਭੈਣ ਭਰਾ ਹੁਣ ਅਸੀਂ ਚੱਲੀਆਂ ਬਾਹਰ, ਤੇ ਬਾਹਰ ਮਾਸੀ ਨੇ ਫੇਰ ਅੱਜ ਆਉਣਾ ਹੈ। ਅੱਜ ਫੇਰ ਮਾਸੀ ਨੇ ਆਉਣਾ। ਮਾਸੀ ਨੇ ਅੱਜ ਕੁਛ ਲਾਈਨਿੰਗਾਂ ਲੂਈਨਿੰਗਾਂ ਲੈਣੀਆਂ, ਪਤਾ ਨਹੀਂ ਹੋਰ ਕੋਈ ਚੀਜ਼ ਲੈਣੀ ਹੋਊਗੀ। ਤੇ ਮੈਂ ਕਹਿੰਦੇ ਥੋੜਾ ਬਹੁਤ ਆਪਣਾ ਸਮਾਨ ਲੈਣਾ ਆ ਤੇ ਮੈਂ ਲੈਣਾ ਆ। ਤੇ ਫਿਰ ਅਸੀਂ ਛੇਤੀ ਆਉਣ ਦੀ ਕੋਸ਼ਿਸ਼ ਕਰਨੀ ਘਰ, ਕਿਉਂਕਿ ਮੇਰੀ ਜਠਾਣੀ ਦਾ ਫੋਨ ਆਇਆ, ਮੇਰੀ ਜਠਾਣੀ ਨੇ ਵੀ ਆਉਣਾ ਹੈ। ਤੇ ਉਹ ਮਤਲਬ ਕਿ ਮੈਂ ਤੇ ਗਈ ਨਹੀਂ, ਹੁਣ ਉਹਨਾਂ ਨੇ ਤੇ ਆਉਣਾ ਹੀ ਨਾ ਮਿਲਣ ਹੈ ਨਾ, ਤੇ ਉਹਨਾਂ ਨੇ ਆਉਣਾ ਤੇ ਫਟਾਫਟ ਹੁਣ ਅਸੀਂ ਤਿਆਰੀ ਕਰਨ ਲੱਗੀ ਬਾਹਰ ਜਾਣ ਦੀ। ਹਾਂ, ਸੈਮ ਦੀ ਡਰੈਸ ਲੈ ਕੇ ਆਉਣੀ ਆ ਨਾਲੇ। ਹਾਂ, ਇਹ ਗੱਲ ਕਹਿੰਦੀ ਮੇਰੀ ਡਰੈਸ ਵੱਲੋਂ ਪਹਿਲਾਂ ਕਹਿ ਲਾ। ਤੇ ਭੈਣ ਭਰਾਓ ਘਰ ਆਈ ਆ ਤੇ ਅਬ ਹੁਣ ਬਾਜ਼ਾਰੋਂ ਘਰ ਗਏ ਤੇ ਮਾਸੀ ਸਗੋਂ ਗੁੱਸੇ ਹੋ ਗਈ। ਨਹੀਂ ਮੈਂ ਮਾਸੀ ਦਾ ਸਮਾਨ ਲੈ ਕੇ ਗਈ ਹਾਂ, ਤੇ ਮਾਸੀ ਪਹਿਲਾਂ ਬੈਠੀ ਬੱਸ ਸਟੈਂਡ 'ਚ, ਹੁਣ ਅਸੀਂ ਵੀ ਜਾਣਾ ਸੀ ਗਾਂਹ ਨੂੰ, ਤੇ ਮਾਸੀ ਆਈ ਤੇ ਮਾਸੀ ਸਾਨੂੰ ਮਿਲੀ ਨਹੀਂ ਹਨਾ। ਉਹ ਕਿਤੇ ਕਰਦੀ ਰਹੀ ਫੋਨ ਦੂਜੇ ਨੰਬਰ ਤੇ, ਤੇ ਅਸੀਂ ਹੁਣ ਸਮਾਨ ਸਾਨੂੰ ਲੈਂਦਿਆਂ ਲੱਗ ਗਿਆ ਟਾਈਮ, ਹੁਣ ਗਈਆਂ ਟਾਈਮ ਤੇ ਲੱਗ ਜਾਣਾ ਸੀ। ਮਾਸੀ ਮੇਰੇ ਨਾਲ ਰੁੱਸ ਪਈ, ਉਹ ਕਹਿੰਦੀ ਵੀ ਤੂੰ ਏਦਾਂ ਹੈ ਨਾ ਮੇਰਾ ਫੋਨ ਨਹੀਂ ਚੁੱਕਿਆ। ਚਲੋ ਉਹਨੇ ਕਿਹਾ ਤੇ ਨਹੀਂ, ਪਰ ਪਤਾ ਮੈਨੂੰ ਲੱਗ ਗਿਆ ਸੈਮਰੀਨ ਤੇ ਉਹ ਵੀ ਤੂੰ ਹੈ ਨਾ ਰੁੱਸ ਪਈ ਵੀ ਤੂੰ ਹੈ ਨਾ ਫੋਨ ਹੀ ਨਹੀਂ ਚੁੱਕਿਆ। ਗੁੱਸਾ ਤਾਂ ਹੁੰਦਾ ਹੀ ਆ, ਰੁੱਸਣਾ ਉਹਨੇ ਕੀ, ਪਰ ਇਹ ਵੀ ਮੈਨੂੰ ਬੜਾ ਫੀਲ ਜਿਹਾ ਹੋਇਆ ਹੈ ਨਾ। ਤੇ ਮੈਂ ਲੈ ਕੇ ਆਈ ਆ ਕੋਈ ਜਠਾਣੀ ਦੀ ਕੁੜੀ ਵਾਸਤੇ ਲੈ ਕੇ ਆਈ, ਕਿਉਂਕਿ ਮੈਂ ਬਾਹਰੋਂ ਨਹੀਂ ਕੁਝ ਵੀ ਲੈ ਕੇ ਆਈ ਜਠਾਣੀ ਦੀ ਕੁੜੀ ਵਾਸਤੇ, ਫਿਰ ਚੰਗਾ ਨਹੀਂ ਲੱਗਦਾ, ਉਹ ਵੀ ਤੇ ਧੀਆਂ ਹੀ ਆ। ਤੇ ਫਿਰ ਮੈਂ ਚੱਲ ਉਹਨੂੰ ਇੱਥੋਂ ਲੈ ਦਿੰਦੀ ਆ। ਉਹ ਗਾਊਨ ਲੈਣ ਲੈਣ ਗਈ ਹਾਂ ਉਹਦੇ ਵਾਸਤੇ। ਅੱਜ ਮੇਰੀ ਜਠਾਣੀ ਨੇ ਆਉਣਾ ਵੀ ਆ ਸਾਡੇ ਘਰ, ਤੇ ਸੈਮਰੀਨ ਵਾਸਤੇ ਲੈਣ ਗਈ ਹਾਂ, ਵਿਖਾਉਣੀ ਆ ਤੁਹਾਨੂੰ।
ਤੇ ਨੀ ਭੈਣ ਭਰਾਵੋ, ਆਹ ਮੇਰੀ ਜਠਾਣੀ ਆਈ, ਮਤਲਬ ਦੀਦੀ ਆਈ ਆ ਹਨਾ, ਤੇ ਆਹ ਦੀਦੀ ਦੀ ਕੁੜੀ ਆ ਤੇ ਸੈਮਰੀਨ ਆ ਹਨਾ। ਇਹ ਖੇਡਣ ਡੀਆਂ ਸੀ ਤੇ ਮੈਨੂੰ ਡਰ ਬੜਾ ਲੱਗਦਾ ਵੀ ਕਿਤੇ ਸੱਟ ਨਾ ਲਵਾ ਲੈਣ ਹਨਾ। ਆਹ ਵਾਲੀ ਦੀਦੀ ਦੀ ਕੁੜੀ ਵਾਸਤੇ ਮੈਂ ਲੈ ਕੇ ਆਈ ਆ, ਮਤਲਬ ਜਿਹੜਾ ਗਾਊਨ ਲੈ ਕੇ ਆਈ ਆ ਹਨਾ, ਇਹਦੇ ਵਾਸਤੇ ਲੈ ਕੇ ਆਈ ਆ। ਤੇ ਉਹ ਮੈਂ ਭੈਣ ਵੇਖਿਆ ਤੇ ਗੱਲ ਬਣੀ ਜੀ ਨਹੀਂ ਆ ਹਨਾ। ਤੇ ਇੱਥੇ ਵਿਚਾਰੀ ਮਹਿਕ ਲੱਗੀ ਆ ਹਨਾ, ਮਹਿਕ ਡਈ ਰੋਟੀ ਬਣਾਉਣ ਤੇ ਸਾਡੀ ਤੇ ਕਿਤੇ ਦੌੜ ਭੱਜ ਦੌੜ ਭੱਜ ਦੌੜ ਭੱਜ ਚ ਟਾਈਮ ਲੰਘਣ ਡਿਆ। ਤੇ ਮੈਂ ਪਤਾ ਨਹੀਂ ਕਿਉਂ ਹੱਸਣ ਡਈ, ਮੈਨੂੰ ਕੁਛ ਕਹਿਣ ਡਈ ਆ। ਹਾਂ ਸੱਚ, ਮੈਂ ਮਹਿਕ ਮੈਨੂੰ ਕਹਿਣ ਡਈ, ਦੀਦੀ ਤੂੰ ਮੇਰੀ ਵੀਡੀਓ ਬਣਾਉਂਦੀ ਰਹਿੰਦੀ ਆ ਭੂਈ, ਕਿਤੇ ਮੈਨੂੰ ਫੇਮਸ ਨਾ ਕਰਦੀ। ਮੈਂ ਹਾਂ ਆਹੋ, ਫੇਮਸ ਹੋ ਜਾਣਾ ਆਪਾਂ। ਤੇ ਆਹ ਰੋਟੀ ਰੋਟੀ ਬਣੀ ਹੈ ਹਨਾ, ਇੱਥੇ ਡਈ ਆ ਅਸੀਂ ਰੋਟੀਆਂ ਰੋਟੀਆਂ ਦੀ ਤਿਆਰੀ ਕਰਨ, ਫਿਰ ਦੀਦੀ ਹੁਣਾਂ ਨੂੰ ਖਵਾਉਣੀ ਆ ਨਾ। ਤੇ ਭੈਣ ਭਰਾਵੋ, ਦੀਦੀ ਹੁਣ ਚਲ ਗਈ ਆ ਹਨਾ, ਦੀਦੀ ਆਪਣੇ ਘਰ ਚਲ ਗਈ ਆ। ਭਾਜੀ ਆਏ ਸੀ ਲੈਣ, ਮੈਂ ਉਹ ਵੀਡੀਓ ਨਹੀਂ ਬਣਾਈ ਭਾਜੀ ਵਾਲੀ, ਤੇ ਉਹ ਚਲ ਗਏ ਆਪਣੇ ਘਰ। ਤੇ ਮੈਂ ਲੈ ਕੇ ਆਈ ਹਾਂ ਦੀਦੀ ਦੀ ਕੁੜੀ ਵਾਸਤੇ ਵੀ ਇੱਕ ਗਾਊਨ ਹੈਨਾ, ਕਿਉਂਕਿ ਮੈਂ ਬਾਹਰੋਂ ਤੁਹਾਨੂੰ ਦੱਸਿਆ ਨਾ ਕੁਛ ਲੈ ਕੇ ਨਹੀਂ ਆਈ, ਤੁਹਾਨੂੰ ਵਿਖਾਉਣੀ ਆ। ਤੇ ਉਹ ਦੀਦੀ ਦੀ ਕੁੜੀ ਦੀ ਨਾ ਸਿਹਤ ਕਾਫੀ ਹੈ ਹਨਾ, ਤੇ ਉਹ ਸੁੱਖ ਨਾਲ ਚੰਗੀ ਸਿਹਤਮੰਦ ਆ, ਤੇ ਉਹਨੂੰ ਆਈ ਹੈ ਨੀ ਗਾਊਨ ਜਿਹਾ ਨਾ ਹੈ ਨਹੀਂ ਆਇਆ ਉਹਨੂੰ ਵਿਚਾਰੀ ਨੂੰ। ਤੇ ਫਿਰ ਮੈਂ ਬੁਰਾ ਲੱਗਦਾ ਹੈ ਨਾ, ਹੁਣ ਪਹਿਲਾਂ ਮੈਂ ਪਵਾ ਕੇ ਵੇਖਿਆ ਤਾਂ ਨਹੀਂ ਆਇਆ, ਤੁਹਾਨੂੰ ਵਿਖਾਉਣੀ ਆ। ਫਿਰ ਮੈਂ ਵੀ ਚੱਲ ਹੁਣ ਸਵੇਰੇ ਜਾਵਾਂਗੀ ਤੇ ਬਦਲ ਕੇ ਲਿਆ ਦਾਂਗੀ ਹਨਾ। ਉਹ ਕਹਿੰਦੇ ਵੀ ਜੇ ਨਾ ਆਊਗਾ ਨਾ ਗਾਊਨ, ਕੁੜੀ ਦੀ ਪਸੰਦ ਗਾਊਨ ਹੀ, ਤੇ ਕਹਿੰਦੇ ਗਾਊਨ ਨਾ ਆਊਗਾ ਨਾ ਤੇ ਤੂੰ ਏਦਾਂ ਕਰੀ ਵੀ ਮਤਲਬ ਪੰਜਾਬੀ ਸੂਟ ਲਿਆ ਦੀ ਹਨਾ, ਵੀ ਰੈਡੀਮੇਡ, ਪ੍ਰਾਈਵੇਟ ਕਹਿਣ ਲੱਗੀ ਆ, ਰੈਡੀਮੇਡ ਲਿਆ ਦੀ ਹਨਾ। ਤੇ ਉਹ ਰੈਡੀਮੇਡ ਫਿਰ ਮੈਂ ਸੂਟ ਹੀ ਲਿਆ ਦਾਂਗੀ ਹਨਾ, ਜੇ ਨਹੀਂ ਨਾ ਆਇਆ ਗਾਊਨ ਤੇ। ਤੇ ਵਿਖਾਉਣੀ ਆ ਤੁਹਾਨੂੰ ਗਾਊਨ, ਹੈ ਬੜਾ ਸੋਹਣਾ। ਇੱਕ ਸੈਮਰੀਨ ਦਾ ਗਾਊਨ ਲੈ ਕੇ ਆਈ ਹਾਂ, ਪਰ ਉਹ ਮੈਂ ਤੁਹਾਨੂੰ ਵਿਖਾਉਣਾ ਨਹੀਂ ਆ, ਸੈਮਰੀਨ ਦਾ ਬਰਥਡੇ ਹੋਏਗਾ ਨਾ ਉਦੋਂ ਪਾਵਾਂਗੀ। ਤੇ ਇੱਕ ਲੈ ਕੇ ਆਈ ਸੈਮਰੀਨ ਦੀ ਜੁੱਤੀ, ਚੱਲ ਜੁੱਤੀ ਵਿਖਾ ਦਿੰਦੀ ਹਾਂ ਹਨਾ। ਵਿਖਾ, ਕਿੰਨਾ ਚਾਅ ਹੁੰਦਾ ਨਾ ਨੀ ਜਦੋਂ ਨਿਆਣਿਆਂ ਦਾ ਜਨਮ ਦਿਨ ਹੁੰਦਾ, ਬੜਾ ਚਾਅ ਹੁੰਦਾ, ਵਿਆਹ ਜਿੰਨਾ ਚਾਅ ਹੁੰਦਾ। ਸੱਚੀ ਮੈਨੂੰ ਬੜਾ ਚਾਅ ਹੁੰਦਾ ਜਦੋਂ ਕੁੜੀ ਦਾ ਜਨਮ ਦਿਨ ਹੁੰਦਾ। ਤੁਹਾਨੂੰ ਵਿਖਾਉਣੀ ਆ। ਭੈਣੋ, ਅਸੀਂ ਕੱਪੜੇ ਵੀ ਬੜੇ ਫਿੱਟ ਕਰ ਕਰ ਰੱਖੇ ਹੁੰਦੇ ਹੀ ਆ। ਤੇ ਉਹ ਮੈਂ ਚੇਂਜ ਕਰਾ ਕੇ ਲਿਆਉਣਾ। ਇੱਕ ਮੈਂ ਆਪਣੇ ਵਾਸਤੇ ਲੈ ਕੇ ਆਈ ਹਾਂ ਤੇ ਉਹ ਵੀ ਮੈਨੂੰ ਨਹੀਂ ਵਧੀਆ ਜਿਹਾ ਲੱਗਾ, ਤੇ ਉਹ ਵੀ ਕਰਾਉਣਾ ਚੇਂਜ। ਹੈ ਤਾਂ ਸੋਹਣਾ ਹੀ ਪਰ ਨਹੀਂ, ਗੱਲ ਨਹੀਂ ਬਣੀ ਹੈਗੀ। ਫਿਰ ਜਦੋਂ ਆਇਆ ਹੀ ਨਹੀਂ ਬੱਚੇ ਨੂੰ ਤੇ ਫਿਰ ਫਾਇਦਾ ਕੀ ਹੈ ਨਾ। ਉਹਨੂੰ ਨਾ ਇਦਾਂ ਦਾ ਹੀ, ਮਤਲਬ ਇਦਾਂ ਜਿਹਾ ਬਣਿਆ ਸੀ, ਨੀਚੋਂ ਬੜੀ ਸੋਹਣੀ ਸ਼ੇਪ ਜੀ ਬਣੀ ਸੀਗੀ ਇਸ ਤਰ੍ਹਾਂ ਕਰਕੇ ਹੈ ਨਾ, ਲੌਂਗ ਸੀਗਾ ਵੀ ਗਾਊਨ ਲੌਂਗ ਹੀ ਹੁੰਦੇ ਆ, ਤੇ ਇਦਾਂ ਫੁੱਲ ਬਾਜੂ ਹੀ, ਪਰ ਆਹ ਚੀਜ਼ ਤੋਂ ਨਹੀਂ ਆਇਆ, ਇੱਥੋਂ ਨਹੀਂ ਆਇਆ ਹੈਗਾ। ਤੇ ਫਿਰ ਮੈਨੂੰ ਵੀ ਬੜਾ, ਮੇਰਾ ਵੀ ਦਿਲ ਜਿਹਾ ਦੁਖਿਆ ਵੀ ਹਾਏ ਮੈਂ ਏਡਾ ਮਹਿੰਗਾ ਵੀ ਲੈ ਕੇ ਆਈ ਹਾਂ ਹਨਾ, ਤੇ ਆਇਆ ਹੈ ਹੀ ਨਹੀਂ, ਤੇ ਫਿਰ ਮੈਂ ਹੁਣ ਕੀ ਕਰਾਂ। ਤੇ ਉਹ ਫਿਰ ਮੈਂ ਚੱਲ ਕੋਈ ਗੱਲ ਨਹੀਂ, ਸਵੇਰੇ ਜਾ ਕੇ ਤੇ ਚੇਂਜ ਕਰਾ ਲਿਆਵਾਂਗੀ। ਹੈ ਬੜਾ ਸੋਹਣਾ ਸੀ, ਮੈਂ ਕਿੱਦਾਂ ਵਿਖਾਵਾਂ ਤੁਹਾਨੂੰ ਪੂਰਾ, ਮੈਨੂੰ ਸਮਝ ਜੀ ਨਹੀਂ ਆਉਂਦੀ ਦੀ। ਏਦਾਂ ਜਿਹਾ ਕਰਕੇ ਦਿਖਾ, ਇੰਜ ਜਿਹਾ ਕਰਕੇ। ਸਾਡੇ ਬੈੱਡ ਦੇ ਕੱਪੜੇ ਵੇਖ ਕਿੰਨੇ ਖਿਲਰੇ। ਜਿੱਦਾਂ ਦੀਆਂ ਹੀ ਆਈਆਂ ਨਾ ਸਾਨੂੰ ਬਸ ਦੌੜ ਭੱਜ ਦੌੜ ਭੱਜ ਜੀ ਪਈ ਆ। ਅੱਜ ਵੀ ਸਾਡਾ ਸਾਰਾ ਦਿਨ ਦੌੜ ਭੱਜ ਜੀ ਲੰਘ ਗਿਆ। ਏਦਾਂ ਕਰਕੇ ਆ। ਹੈ ਬੜਾ ਸੋਹਣਾ ਸੀ ਪਰ ਨਹੀਂ, ਗੱਲ ਜੀ ਨਹੀਂ ਬਣੀ ਹੈਗੀ। ਹੁਣ ਤੁਹਾਨੂੰ ਮੈਂ ਨਾ ਸੈਮਰੀਨ ਦੀ ਜੁੱਤੀ ਵਿਖਾਉਂਦੀ ਆ। ਸਾਡੀ ਸਾਰੀ ਪੇਂਟ ਖਰਾਬ ਹੋਈ ਆ, ਹੁਣ ਅਸੀਂ ਪੇਂਟ ਕਰਾਈਏ ਤੇ ਸਾਡੇ ਘਰ ਨੂੰ ਪੇਂਟ ਹੋਣ ਵਾਲੀ ਆ, ਪਰ ਨਹੀਂ ਨਹੀਂ ਹੁਣ ਹਜੇ ਵਿਚਾਰਿਆ ਨਹੀਂ ਕੁਛ ਵੀ। ਆਹ ਵੇਖੋ, ਮੈਂ ਇਦਾਂ ਦੀ ਨਾ ਬੱਚਿਆਂ ਦੀ ਪਹਿਲੀ ਵਾਰੀ ਵੇਖੀ ਆ ਵੀ ਬੱਚਿਆਂ ਦੀ ਵੀ ਇਦਾਂ ਦੀ ਆਉਂਦੀ ਆ। ਮੈਨੂੰ ਸੱਚੀ ਨਹੀਂ ਪਤਾ ਵੀ ਬੱਚਿਆਂ ਦੀ ਵੀ ਇਸ ਤਰ੍ਹਾਂ ਦੀ ਆਉਂਦੀ, ਸ਼ਾਇਦ ਤੁਹਾਨੂੰ ਤਾਂ ਪਤਾ ਹੋਊਗਾ ਭੈਣਾਂ ਨੂੰ, ਪਰ ਮੈਂ ਕਦੀ ਨਹੀਂ ਵੇਖੀ ਇਦਾਂ ਦੀ ਬੱਚਿਆਂ ਦੀ। ਤੇ ਉਦਾਂ ਹੈ ਸੈਮਰੀ ਨੂੰ ਵੱਡੀ, ਮੈਂ ਉੱਥੇ ਵੇਖ ਕੇ ਹੀ ਪਛਾਣ ਲਿਆ ਮੈਂ ਹਾਂ ਵੀ ਵੱਡੀ ਆ। ਤੇ ਨਾਲੇ ਪਤਾ ਕੀ, ਮੈਂ ਜਦੋਂ ਬਾਹਰ ਗਈ ਹਾਂ ਨਾ ਲੈਣ ਵਾਸਤੇ, ਉਦੋਂ ਪਿੱਛੋਂ ਦੀਦੀ ਹੁਣੀ ਵੀ ਆ ਗਏ ਹਨਾ, ਤੇ ਮੈਂ ਫਿਰ ਮੈਂ ਹਾਂ ਰਹਿਣ ਦੇ, ਹੁਣ ਦੀਦੀ ਹੁਣੀ ਆ ਗਏ, ਮੈਂ ਜ਼ਿਆਦਾ ਵੇਖੀ ਵੀ ਨਹੀਂ, ਫਿਰ ਮੈਂ ਛੇਤੀ ਛੇਤੀ ਲੈ ਆਈ। ਤੇ ਉਦਾਂ ਦੀਦੀ ਵੀ ਕਹਿਣ ਡੇ ਵੀ ਤੂੰ ਸਾਈਜ਼ ਨਾ ਚੇਂਜ ਕਰੀ, ਵੀ ਬੱਚੇ ਨੇ ਸੌਕਸ ਵੀ ਪਾਉਣੀਆਂ ਆ, ਤੇ ਨਾਲੇ ਫਿਰ ਹੁਣ ਸੌਕਸ ਨਾ ਪੂਰੀ ਆ ਜਾਏਗੀ ਤੇ ਬਾਅਦ ਵਿੱਚ ਉਦਾਂ ਪੂਰੀ ਆ ਜਾਏਗੀ, ਤੇ ਤੂੰ ਨਾ ਚੇਂਜ ਕਰੀ। ਤੇ ਉਦਾਂ ਪਰ ਮੈਨੂੰ ਬੜੀ ਸੋਹਣੀ ਲੱਗੀ ਸੀ, ਸੋਹਣੀ ਹੈ ਨਾ। ਤੇ ਮੈਂ ਹੁਣ ਸੋਚਣ ਡਈ ਆ ਵੀ ਰਹਿਣ ਦਿੰਦੀ ਆ, ਸੈਮਰੀਨ ਨੇ ਪਾ ਕੇ ਗੰਦੀ ਵੀ ਕਰ ਲਈ ਆ। ਤੇ ਇਦਾਂ ਦੀ ਲੈ ਕੇ ਆਈ ਆ ਸੈਮਰੀਨ ਵਾਸਤੇ, ਪਰ ਮੈਂ ਸੈਮਰੀਨ ਦਾ ਗਾਊਨ ਨਹੀਂ ਤੁਹਾਨੂੰ ਵਿਖਾਉਣਾ, ਗਾਊਨ ਫਿਰ ਮੈਂ ਤੁਹਾਨੂੰ ਨਾ ਬਾਅਦ ਚ ਵਿਖਾਵਾਂਗੀ। ਤੇ ਮੈਂ ਰੱਖ ਲਾਂ ਹੁਣ ਸੰਭਾਲ ਕੇ। ਤੇ ਨਹੀਂ ਭੈਣ ਭਰਾਓ, ਹੋਰ ਤੁਹਾਨੂੰ ਮੈਂ ਵਿਖਾ ਲੈਣੀ ਆ। ਹੋਰ ਮੈਂ ਆਹ ਲੈ ਕੇ ਆਈ ਆ ਇੱਕ ਆਹ ਭੈਣਾ, ਮੈਂ ਬਾਜ਼ਾਰ ਗਈ ਤੇ ਇੱਥੇ ਨਾ ਮਤਲਬ ਟੰਗਿਆ ਸੀ ਉਹਨਾਂ ਨੇ, ਤੇ ਮੈਨੂੰ ਬੜਾ ਸੋਹਣਾ ਲੱਗਾ ਟਰੈਕ ਸੂਟ ਜਾਂ ਮਾਚੋ ਹੈ ਵੀ ਬੜਾ ਮਹਿੰਗਾ, ਸਤਾਈ ਸੌ ਰੁਪਈਏ ਦਾ ਦਿੱਤਾ। ਮੈਂ ਕਿਹਾ ਚੱਲ ਦੋ ਹਜ਼ਾਰ ਤੱਕ ਹੋਊਗਾ, ਕਹਿੰਦਾ ਸਤਾਈ ਸੌ ਤੇ ਸਤਾਈ ਸੌ। ਇੱਕ ਤੇ ਸਿਆਪਾ ਖਾਨਾ ਪਤਾ ਕੀ ਹੋਇਆ, ਮੇਰੀ ਸਹੇਲੀ ਦਾ ਭਰਾ ਆ ਗਿਆ ਦੁਕਾਨ ਤੇ, ਇਹ ਵੀ ਬੜਾ ਸਿਆਪਾ ਹੁੰਦਾ, ਤੇ ਉੱਥੇ ਨਾ ਮੈਂ ਉਹਦੇ ਨਾਲ ਵੱਧ ਘੱਟ ਕਰਨ ਜੋਗੀ ਤੇ ਨਾ ਕੁਛ, ਤੇ ਮੈਨੂੰ ਇੰਨਾ ਗੁੱਸਾ ਚੜਿਆ ਵੀ ਇਹਨੇ ਵੀ ਹੁਣ ਹੀ ਆਉਣਾ ਸੀ ਜਦੋਂ ਮੈਂ ਜਾਣਾ ਸੀ ਦੁਕਾਨ ਤੇ। ਤੇ ਉਹ ਫਿਰ ਮੈਂ ਹਾਂ ਵੀ ਹੁਣ ਕੀ ਕਰਨਾ ਹੈ ਨਾ, ਫਿਰ ਵਾਕਫ ਬੰਦੇ ਦੇ ਸਾਹਮਣੇ ਬੁਰੇ ਜਿਹੇ ਲੱਗੀਦਾ ਵੀ ਹੁਣ ਇਹਨਾਂ ਕੀ ਘੁਲੀਏ ਦੁਕਾਨ ਵਾਲੇ ਨਾਲ ਵੀ ਅਸੀਂ ਨਹੀਂ ਇੰਨੇ ਦੇਣੇ, ਅਸੀਂ ਨਹੀਂ ਇੰਨੇ ਦੇਣੇ, ਹਨਾ, ਸ਼ਰਮ ਜੀ ਆ ਜਾਂਦੀ ਆ, ਕੀ ਕਰੇ ਸਿਆਪਾ ਖਾਨਾ। ਤੇ ਆ ਨਹੀਂ ਪਤਾ ਕੀ ਆ, ਮੈਂ ਇਹਨੂੰ ਵੀ ਵਾਪਸ ਕਰ ਦੇਣਾ ਆ ਨਾ। ਮੈਂ ਆਹ ਪਤਾ ਨੀ ਕੀ ਲੱਗਾ ਲੱਗਾ ਕੋ ਕੀ ਪਤਾ ਕੀ ਹੋਇਆ, ਨਹੀਂ ਇੱਥੋਂ ਕੁ ਜੀ ਨਾ ਫਿਟਿੰਗ ਜੀ ਨਹੀਂ ਇਹਦੀ ਸਹੀ ਆਈ ਹੈ ਨਾ, ਤੇ ਮੈਂ ਇਹਨੂੰ ਚੰਗਾ ਜਿਹਾ ਨਹੀਂ ਲੱਗਾ, ਮੈਂ ਫਿਰ ਪਾਇਆ ਬੁਰਾ ਲੱਗਦਾ ਵਾ ਐਵੇਂ ਹੀ ਹਨਾ, ਹਮ, ਸਹੀ ਜਿਹਾ ਨਹੀਂ ਲੱਗਦਾ ਹੈਗਾ, ਭਾਵੇਂ ਕੁੜੀਆਂ ਨੇ ਪਾਇਆ ਹੋਏ ਭਾਵੇਂ ਬੁੱਢੀਆਂ ਨੇ ਪਾਇਆ ਹੋਏ, ਆਹ ਚੀਜ਼ ਤੇ ਹਨਾ ਗੰਦੀ ਜੀ ਲੱਗਦੀ ਹੈ, ਅਜੀਬ ਜੀ, ਮਤਲਬ ਫਿਟਿੰਗ ਨਹੀਂ ਚੰਗੀ ਜੀ ਆਈ, ਤੇ ਤਾਂ ਕਰਕੇ ਮੈਂ ਇਹ ਵੀ ਵਾਪਸ ਕਰ ਦੇਣਾ, ਮਹਿੰਗਾ ਵੀ ਐਡਾ ਤੇ ਪਰ ਮੇਰੇ ਨਾਲ ਦਿਲ ਨੂੰ ਇੱਥੋਂ ਕੁ ਜੀ ਲੱਗਾ ਨਹੀਂ ਹੈ। ਉਹਦਾ ਕਲਰ ਬੜਾ ਸੋਹਣਾ ਸੀ, ਕਲਰ ਵੇਖ ਕੇ ਮੈਂ ਮਰ ਗਈ ਵੀ ਕਲਰ ਕਿੱਡਾ ਸੋਹਣਾ, ਤੇ ਚੱਲ ਲੈ ਲੈਂਦੀ ਆ ਹਨਾ, ਇੰਨਾ ਸੋਹਣਾ ਰੰਗ ਆ ਤੇ ਰੰਗ ਤੇ ਸੋਹਣਾ ਵਾ, ਤੇ ਪਰ ਆਹ ਨਾਲ ਉੱਤੇ ਉਂਤਰਾ ਬੈਗ ਆ ਜਿਹਾ ਦੱਸ, ਮੈਂ ਹਾਂ ਵੀ ਬੈਗ ਦੇ ਕਰਕੇ ਸਤਾਈ ਸੌ ਰੁਪਈਏ ਦਾ ਦੇਣ ਡੇ, ਇਹਨੂੰ ਰੱਖ ਲਓ ਆਪਣੇ ਬੈਗ ਜੇ ਨੂੰ ਤੇ ਸਤਾਈ ਸੌ ਦਾ ਨਾ ਦਿਓ। ਤੇ ਪਰ ਨਹੀਂ ਭੈਣਾ, ਇੱਕ ਰੁਪਈਆ ਨਹੀਂ ਘੱਟ ਕੀਤਾ ਤੇ ਸਤਾਈ ਸੌ ਦਾ ਤੇ ਗੁੱਲ ਲਾ ਕੇ ਸਤਾਈ ਸੌ ਨੂੰ ਤੇ ਆਹ ਖਰੀਦ ਕੇ ਲਿਆਈ। ਤੇ ਹੁਣ ਮੈਨੂੰ ਓਦਾਂ ਵੀ ਲੱਗਣ ਡਿਆ ਭੈਣੋ ਇਹ ਤੇ ਨਾ ਉਹ ਆ ਜਾਣੀ ਬੁਰਜੀ ਹੈਨਾ, ਤੇ ਇਹ ਜਾ ਕੇ ਸਵੇਰੇ ਉਹਨਾਂ ਦੇ ਮੱਥੇ ਮਾਰ ਕੇ ਆਵਾਂਗੀ ਵੀ ਲੈ ਲਓ ਭਰਾਓ, ਮੈਂ ਨਹੀਂ ਲੈਣਾ ਹੈਗਾ, ਤੇ ਇਹ ਵਾਪਸ ਕਰਕੇ ਆਉਂਗੀ ਕੱਲ ਨੂੰ ਜਾ ਕੇ ਹੈਨਾ। ਤੇ ਚੰਗਾ ਨਹੀਂ ਭੈਣ ਮੈਂ ਇੰਨਾ ਖਲਾਰਾ ਪਾਇਆ, ਮੈਂ ਸਾਂਭ ਲਾਂ ਹੁਣ ਖਲਾਰਾ ਜਿਹਾ ਚੰਗਾ। ਤੇ ਭੈਣ ਭਰਾਓ ਰੋਟੀ ਖਾ ਲਈ ਆ, ਤੇ ਮੈਂ ਇੱਕ ਉਹ ਦੀਦੀ ਸਾਡੇ ਆਈ ਸੀ ਨਾ, ਉਹ ਪੇਸਟੀਆਂ ਲੈ ਕੇ ਆਏ ਸੀ, ਤੇ ਪੇਸਟੀ ਵੀ ਮੈਂ ਕਿਹਾ ਚੱਲ ਮੰਗਾ ਲੈਂਦੇ ਹਾਂ। ਮੈਂ ਕਹਿਣ ਡਈ ਸੀ ਵੀ ਹੈ ਨਹੀਂ ਰੱਖਣ ਨੂੰ ਜਗ੍ਹਾ ਹੈ ਨਹੀਂ ਆ ਫਰਿੱਜ ਦੇ ਵਿੱਚ, ਜਗ੍ਹਾ ਹੈ ਨਹੀਂ ਰੱਖਣ ਨੂੰ, ਤੇ ਮੈਂ ਕਿਹਾ ਵੀ ਲਿਆ ਖਾ ਲੈ ਖਾ ਲਈ। ਇਹ ਤਾਂ ਵਿਚਾਰੀ ਪਹਿਲਾਂ ਹੀ ਕਹਿਣ ਡਈ ਸੀ ਵੀ ਇਹਨੂੰ ਬਾਹਰ ਰਹਿਣ, ਮੈਂ ਨਹੀਂ ਬਾਹਰ ਰਹਿਣ ਦੇ। ਮੈਂ ਕਿਹਾ ਤੂੰ ਖਾ ਲਈ ਕਿ ਨਹੀਂ?
ਹਾਂਜੀ।
ਹੈਂ, ਵਿੱਚ ਰੱਖਿਆ ਡੱਬਾ ਫੇਰ?
ਹੂੰ।
ਹਾਏ, ਅਜੇ ਵੀ ਪਈ ਆ।
ਹੂੰ, ਇੱਕ ਪਈ।
ਮੈਨੂੰ ਵੀ ਘੱਟ ਹੀ ਪਸੰਦ ਹੁੰਦੀ, ਤੇ ਮੈਂ ਕਹਿੰਦੀ ਇੱਕ ਖਾ ਲਈ ਆ, ਤੇ ਸੈਮਲੀ ਨੇ ਵੀ ਅੱਧੀ ਪਚੱਧੀ ਜੀ ਖਾਧੀ ਸੀ, ਤੇ ਇੱਕ ਅੱਧੀ ਅਸੀਂ ਉਹਨਾਂ ਨੂੰ ਦੇ ਦਾ ਦਿੱਤੀ, ਤੇ ਉਹ ਵਿਚਾਰੇ ਲੈ ਕੇ ਆਏ ਤੇ ਹੈ ਨਹੀਂ ਖਾਧੀਆਂ ਖੁੱਦੀਆਂ ਤੇ ਜਾਂਦੀਆਂ ਨਹੀਂ ਆ।
ਤੇ ਰੋਟੀ ਰੂਟੀ ਖਾ ਕੇ ਤੇ ਮਗਰੋਂ ਅੱਧੀ ਕੁ ਉਹ ਖਾ ਲਈ ਆ ਤੇ ਫਿਰ ਜੀ ਕਰਨ ਡਿਆ ਵੀ ਹੁਣ ਫਿਰ ਕੁਝ ਖਾਵਾਂ। ਤੇ ਹੁਣ ਜੀ ਕਰਨ ਡਿਆ ਵੀ ਮੂੰਗਫਲੀ ਖਾ ਲੈਣੀ ਆ ਹਨਾ। ਮੂੰਗਫਲੀ ਤੇ ਚੱਲ ਹੈ ਹੀ ਆ, ਉਹ ਮੈਂ ਲਾਗੇ ਰੱਖੀ ਹੁੰਦੀ ਆ ਇੱਥੇ ਇੱਥੇ ਸੈਮੀਨ ਦੇ ਦੁੱਧ ਦੀ ਬੋਤਲ ਪਈ ਆ ਤੇ ਲਾਗੇ ਮੂੰਗਫਲੀਆਂ ਵਾਲਾ ਰਾਤ ਨੂੰ ਲਿਫਾਫਾ ਰੱਖ ਲੈਣੀ ਆ। ਤੇ ਮੈਂ ਕਿ ਤੂੰ ਨੀ ਖਾਂਦੀ ਮੂੰਗਫਲੀ?
ਕੀ?
ਇਹਨੇ ਨੀ ਕਦੀ ਖਾਧੀ, ਮੈਂ ਲਾਗੇ ਖਾ ਲਈ ਨੀ, ਇਹਨੇ ਕਦੀ ਕਦੀ ਨੀ ਇਹਨੇ ਮੂੰਹ ਲਾਇਆ ਤੇ ਨਾ ਹੀ ਇਹ ਗੱਚਕ ਪਸੰਦ ਕਰਦੀ ਆ। ਮੈਂ ਬੜਾ ਸੋਹਣਾ ਗੱਚਕ ਗੁਚਕ ਵੀ ਖਾਂਦੀ ਰਹਾਂਗੀ ਲਾਗੇ ਲੰਮੇ ਬਹਿ ਕੇ ਤੇ ਇਹ ਨੀ ਮੂੰਹ ਲਾਉਂਦੀ। ਤੇ ਸੈਮੀਨ ਵੀ ਸੌਂ ਗਈ ਆ ਇੱਥੇ ਵੀ, ਸਵੇਰ ਦੀ ਖੇਡ ਖੇਡ ਕੇ ਥੱਕ ਗਈ ਸੀ। ਪਹਿਲਾਂ ਅਸੀਂ ਬਾਜ਼ਾਰ ਗਈਆਂ ਰਹੀਆਂ, ਮੁੜ ਕੇ ਘਰ ਆਈਆਂ ਤੇ ਫਿਰ ਦੀਦੀ ਹੁਣੀ ਆ ਗਏ ਹਨਾ, ਤੇ ਉਹ ਕੁੱਦ ਕੁੱਦ ਕੇ ਤੇ ਹੁਣ ਗਈ ਆ ਥੱਕ ਤੇ ਹੁਣ ਫਿਰ ਉਹ ਵੀ ਸੌਂ ਗਈ ਆ। ਤੇ ਮੈਂ ਵੀ ਆਪਣੀ ਵੀਡੀਓ ਮੇਰੀ ਥੋੜੀ ਜੀ ਮੈਂ ਚੱਲ ਬਣਾ ਲੈਣੀ ਆ ਵੀਡੀਓ, ਬਾਅਦ ਚ ਐਡ ਕਰਨੀ ਆ ਵੀਡੀਓ ਦਾ ਵੀ। ਤੇ ਕਈ ਪੰਗੇ ਕਰਨੇ ਪੈਂਦੇ ਕਿ ਵੀ ਕਦੀ ਐਡਿਟ ਕਰੋ ਤੇ ਕਦੀ ਫਲਾਣਾ ਤੇ ਕਦੇ ਢਿਮਕਾ ਹਨਾ। ਤੇ ਫੇਰ ਤੇ ਹੁਣ ਮਾਸੀ ਮੇਰੀ ਦਾ ਆਖਰ ਤੁਹਾਨੂੰ ਅੱਗੇ ਵੀ ਦੱਸਿਆ, ਪਤਾ ਨਹੀਂ ਵੀਡੀਓ 'ਚ ਦੱਸਿਆ ਕਿ ਨਹੀਂ। ਸਵੇਰੇ ਫੇਰ ਮਾਸੀ ਨੇ ਆਉਣਾ, ਮੈਨੂੰ ਤੇ ਲੱਗਾ ਸੀ ਮਾਸੀ ਰੁੱਸ ਪਈ ਹੈ ਹਨਾ, ਮੇਰੀ ਮਾਸੀ ਵਿਚਾਰੀ ਰੁੱਸ ਪਈ, ਪਰ ਨਹੀਂ, ਹੁਣ ਸਵੇਰੇ ਆਏਗੀ ਫੇਰ। ਹੁਣ ਸਵੇਰੇ ਫੇਰ ਉਹਦੇ ਨਾਲ ਜਾਵਾਂਗੀ ਲੈ, ਉਹਨੇ ਨੂੰਹ ਦੇ ਕੱਪੜੇ ਕੁੱਪੜੇ ਬਣਾਉਣੇ ਆ ਨਾ, ਤਾਂ ਕਰਕੇ। ਚੰਗਾ ਫਿਰ ਭੈਣ ਭਰਾਓ ਹੈਂ, ਹੁਣ ਮੈਂ ਆਪਣੀ ਵੀਡੀਓ ਵੇਖਣੀ ਰੱਖਣੀ, ਜਿਹੜੇ ਹੋਰ ਸਿਆਪੇ ਖਾਨੇ ਆਈਡੀਆਂ ਲੈ ਕੇ ਆਈ ਚੀਜ਼ਾਂ ਚੂਜ਼ਾਂ ਉਹ ਵੀ ਮੋੜ ਕੇ ਆਵਾਂਗੀ ਹਨਾ। ਉਹ ਜਿਹੜੇ ਦੋ ਤਿੰਨ ਵਿਖਾ ਲਏ ਤੁਹਾਨੂੰ, ਉਹ ਵੀ ਮੋੜ ਕੇ ਮੈਂ ਆਵਾਂਗੀ ਸਵੇਰੇ। ਅੰਤਰਾ ਚੱਟੀ ਖਾ ਕੇ ਤੇ ਘਰ ਨੂੰ ਆ ਗਈ ਆ। ਤੇ ਕੁਛ ਨੀ ਭੈਣ, ਕਦੀ ਕਦੀ ਕਸ਼ੂਮਤ ਹੀ ਲੱਗ ਜਾਂਦੀ ਆ। ਚੰਗਾ ਫਿਰ ਹੈਂ, ਮੈਂ ਵੀਡੀਓ ਵੇਖਣੀ ਰੱਖਣੀ, ਫਿਰ ਕੱਲ ਨੂੰ ਬਣਾਵਾਂਗੀ ਵੀਡੀਓ। ਚੰਗਾ ਚੱਲ ਚੰਗਾ, ਆਪੋ ਆਪਣਾ ਖਿਆਲ ਰੱਖਿਓ।